ਤਰਸਦੇ ਨੇ ਕਿ ਐਮਐਲਏ ਬਣ ਕੇ ਆਈਏ ਔਰ ਸਦਨ ਦੇ ਅੰਦਰ ਜਾ ਕੇ ਆਪਣੀ ਗੱਲ ਰੱਖੀਏ। ਉਹਨੂੰ ਇਹਨਾਂ ਨੇ ਕੁੱਕੜ ਮੰਡੀ ਬਣਾ ਕੇ ਰੱਖਿਆ। ਔਰ ਜਿਸ ਤਰੀਕੇ ਦੀ ਭਾਸ਼ਾ ਦਾ ਪ੍ਰਯੋਗ ਦੋ ਦਿਨ ਪਹਿਲਾਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੇ ਪ੍ਰਤੀ ਔਰ ਐਚਐਮ ਦੇ ਪ੍ਰਤੀ ਉਹਨਾਂ ਨੇ ਕੀਤਾ, ਇੱਕ ਪਾਸੇ ਉਹ ਦਮ ਭਰਦੇ ਨੇ ਕਿ ਮੈਂ ਮਾਸਟਰ ਦਾ ਮੁੰਡਾ, ਦਮ ਭਰਦੇ ਆ ਨਾ। ਅੱਜ ਮਾਸਟਰ ਜੀ ਵੀ ਉੱਪਰ ਬਹਿ ਕੇ ਵੇਖਦੇ ਹੋਣੇ ਆ, ਯਾਰ ਕਿੰਨੇ ਬੰਦਿਆਂ ਨੂੰ ਮੈਂ ਸਿੱਖਿਆ ਦੇ ਕੇ ਆਇਆ, ਪਰ ਮੈਂ ਘਰ ਦੇ ਮਾਮਲੇ 'ਚ ਫੇਰ ਫੇਲ ਹੋ ਗਿਆ। ਮੈਂ ਆਪਣੇ ਮੁੰਡੇ ਨੂੰ ਇਹ ਵੀ ਨਹੀਂ ਸਿਖਾ ਸਕਿਆ ਜਿਹੜਾ ਪ੍ਰਦੇਸ਼ ਦਾ ਮੁੱਖ ਮੰਤਰੀ ਤੇ ਬਣ ਗਿਆ, ਲੇਕਿਨ ਜਿਹਦੇ ਕੋਲ ਨਾ ਸ਼ਿਸ਼ਟਾਚਾਰ ਹੈ, ਨਾ ਸ਼ਬਦਾਂ ਦੀ ਮਰਿਆਦਾ ਹੈ, ਨਾ ਸੰਵਿਧਾਨਿਕ ਪਦਾਂ ਦਾ ਸਨਮਾਨ ਹੈ। ਔਰ ਉਹ ਦੇਸ਼ ਦਾ ਪ੍ਰਧਾਨ ਮੰਤਰੀ ਕੋਈ ਵਿਅਕਤੀ ਨਹੀਂ ਹੁੰਦਾ, ਦੇਸ਼ ਦਾ ਪ੍ਰਧਾਨ ਮੰਤਰੀ ਪੂਰੇ ਦੇਸ਼ ਦਾ ਗੌਰਵ ਹੁੰਦਾ, ਦੇਸ਼ ਦਾ ਸਨਮਾਨ ਹੁੰਦਾ। ਐਚਐਮ ਦੇ ਉੱਤੇ ਜਿਹੜੀ ਉਹਨਾਂ ਨੇ ਟਿੱਪਣੀ ਕੀਤੀ ਹੈ, ਮੈਂ ਉਹਦੀ ਘੋਰ ਨਿੰਦਾ ਕਰਦਾ। ਔਰ ਇੱਕ ਗੱਲ ਤੁਹਾਡੇ ਮਾਧਿਅਮ ਨਾਲ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਣਾ ਚਾਹੁੰਦਾ ਕਿ ਅਸੀਂ ਜੀ ਕਰਨਾ ਜਾਣਦੇ ਹਾਂ, ਜਿਸ ਭਾਸ਼ਾ 'ਚ ਤੁਸੀਂ ਬੋਲੋਗੇ ਉਸੇ ਭਾਸ਼ਾ 'ਚ ਦੋ ਦੇ ਨਾਲ ਗੁਣਾ ਕਰਕੇ ਵਾਪਸ ਭੇਜਾਂਗਾ। ਜੀ ਕਰੋਗੇ ਤੇ ਜੀ ਕਹਾਓਗੇ, ਜੇ ਤੂੰ ਕਰੋਗੇ ਤੂੰ ਕਹਾਓਗੇ। ਇਹ ਨਹੀਂ ਹੋ ਸਕਦਾ। ਜੇ ਤੁਸੀਂ ਇਸੇ ਤਰੀਕੇ ਨਾਲ ਸੰਵਿਧਾਨ ਨੂੰ ਤਾਰ-ਤਾਰ ਕਰਨਾ ਹੈ, ਮਰਿਆਦਾਵਾਂ ਨੂੰ ਤਾਰ-ਤਾਰ ਕਰਨਾ ਹੈ, ਤੇ ਫਿਰ ਸਾਡੇ ਕੋਲ ਬਹੁਤ ਮਸਾਲਾ ਹੈ। ਕੱਲ ਮੈਂ ਜਾਖੜ ਸਾਹਿਬ ਨੂੰ ਵੀ ਸੁਣ ਰਿਹਾ, ਤੁਹਾਨੂੰ ਵੀ ਸੁਣ ਰਿਹਾ ਸੀ। ਅਸੀਂ ਕਦੀ ਨਿੱਜੀ ਨਹੀਂ ਹੋਏ। ਕਦੀ ਕਿਸੇ ਨੇ ਸੁਣਿਆ ਕਿ ਕਿਸੇ ਪ੍ਰਦੇਸ਼ ਦੇ ਮੁੱਖ ਮੰਤਰੀ ਨੂੰ ਚੜ੍ਹੇ ਹੋਏ ਜਹਾਜ਼ ਤੋਂ ਉਤਾਰਤਾ ਜਾਏ? ਔਰ ਯੁੱਧ ਕਿਹਦੇ ਖਿਲਾਫ ਚੱਲ ਚਲਾਉਂਦੇ ਪਏ ਆ? ਯੁੱਧ ਨਸ਼ਿਆਂ ਦੇ ਵਿਰੁੱਧ। ਔਰ ਪ੍ਰਦੇਸ਼ ਦਾ ਮੁੱਖ ਮੰਤਰੀ ਜਹਾਜ਼ ਤੋਂ ਉਤਾਰਤਾ ਜਾਂਦਾ। ਔਰ ਅਸੀਂ ਲੋਕ ਉਸ ਵੇਲੇ ਵੀ ਮਰਿਆਦਾ 'ਚ ਕਿਉਂ ਰਹਿੰਦੇ ਆ ਕਿ ਉਹ ਸਾਡੀ ਸਟੇਟ ਦਾ, ਮੇਰੇ ਪੰਜਾਬ ਦਾ ਅਪਮਾਨ ਨਹੀਂ ਹੋਣਾ ਚਾਹੀਦਾ, ਇਸ ਕਰਕੇ ਅਸੀਂ ਚੁੱਪ ਚੁੱਪ ਰਹਿੰਦੇ ਆ ਕਿ ਨਹੀਂ ਯਾਰ, ਪੰਜਾਬ ਦਾ ਅਪਮਾਨ ਨਹੀਂ ਹੋਣਾ ਚਾਹੀਦਾ। ਲੇਕਿਨ ਅਗਰ ਇਸ ਤਰੀਕੇ ਦੀ ਨਿੱਜੀ ਟਿੱਪਣੀਆਂ ਮੁੱਖ ਮੰਤਰੀ ਜੀ ਕਰਨਗੇ ਤੇ ਤਿਆਰ ਹੋ ਜਾਓ। ਔਰ ਦੂਸਰਾ ਕੀ ਹੈ, ਬਿੱਲ ਕਿਹਦੇ ਖਿਲਾਫ ਲੈ ਕੇ ਆ ਰਹੇ ਨੇ? ਬੇਅਦਬੀ ਦੇ ਖਿਲਾਫ। ਤੇ ਬੇਅਦਬੀ ਤੇ ਰੋਜ਼ ਕਰਦੇ ਨੇ ਆਪੇ। ਸ਼੍ਰੀ ਗੁਰਦੁਆਰਾ ਸਾਹਿਬ ਦੇ ਅੰਦਰ, ਗੁਰੂ ਮਹਾਰਾਜ ਜੀ ਦੀ ਹਜ਼ੂਰੀ ਦੇ ਅੰਦਰ ਅਨੇਕ ਐਸੇ ਇਨਸੀਡੈਂਟ ਨੇ। ਉਹ ਪਿਛਲੇ ਦਿਨੀ ਜਾਖੜ ਸਾਹਿਬ ਨੇ ਇੱਕ ਵੀਡੀਓ ਵੀ ਦਿਖਾਈ। ਤੇ ਬੇਅਦਬੀ ਖੁਦ ਕਰਨ ਵਾਲੇ, ਬੇਅਦਬੀ ਦੀ ਕੀ ਪਰਿਭਾਸ਼ਾ ਹੈ, ਜਰਾ ਮੁੱਖ ਮੰਤਰੀ ਜੀ ਇਹਦਾ ਵੀ ਜਵਾਬ ਦੇਣ। ਮੋਟਾ ਮੋਟਾ ਕਾਰਨ ਇਹ ਹੈ ਕਿ ਇਹ ਸਰਕਾਰ ਸਵਾ ਤਿੰਨ ਸਾਲ ਜਿਹੜਿਆਂ ਮੁੱਦਿਆਂ ਨੂੰ ਲੈ ਕੇ, ਬੇਅਦਬੀ ਇਹਨਾਂ ਦਾ ਮੁੱਖ ਮੁੱਦਾ ਸੀ, ਫਾਸਟ ਟਰੈਕ ਅਦਾਲਤਾਂ ਬਣਾਵਾਂਗੇ, ਤਿੰਨ ਮਹੀਨੇ 'ਚ ਸਜ਼ਾ ਦੇਵਾਂਗੇ, ਇਹ ਮੈਂ ਨਹੀਂ ਕਿਹਾ, ਇਹਨਾਂ ਦੇ ਕੇਜਰੀਵਾਲ ਨੇ ਕਿਹਾ ਸੀ। ਕੀ ਬਣਿਆ ਉਹਨਾਂ ਸਵਾ ਤਿੰਨ ਸਾਲਾਂ 'ਚ? ਉਹਦਾ ਜਵਾਬ ਨਹੀਂ ਹੈ।
ਪੰਜਾਬ ਦੇ ਅੰਦਰ ਨਸ਼ਾ ਤਸਕਰ ਅੱਜ ਵੀ ਨਹੀਂ ਫੜੇ ਗਏ। ਮੈਂ ਵਿਧਾਨ ਸਭਾ ਦੇ ਪਟਲ ਤੇ ਵੀ ਇੱਕ ਗੱਲ ਕਹੀ ਸੀ ਕਿ ਜਿਸ ਦਿਨ ਸਪਲਾਇਰ ਪਕੜਿਆ ਜਾਏਗਾ, ਪੰਜਾਬ ਦੇ ਅੰਦਰ ਹਸਪੀਟਲ ਘੱਟ ਹੋ ਜਾਣਗੇ, ਕਿਉਂਕਿ ਉਹਦੇ ਬੱਚੇ ਖਾਂਦੇ ਨੇ, ਇੱਕ ਡੋਜ਼ ਨਹੀਂ ਨਾ ਮਿਲਦੀ ਤੇ ਮੱਛੀ ਦੀ ਤਰ੍ਹਾਂ ਤੜਪਣਾ ਪੈਂਦਾ। ਉਹਨਾਂ ਦਾ ਇਲਾਜ ਕਰਾਉਣ ਲਈ ਪ੍ਰਬੰਧ ਹੀ ਨਹੀਂ ਹੋਣੇ ਤੁਹਾਡੇ ਕੋਲੋਂ, ਤੇ ਐਸੀ ਕੋਈ ਸੂਚਨਾ ਹੀ ਨਹੀਂ ਆਉਂਦੀ ਪਈ। ਇਹਦਾ ਮਤਲਬ ਨਸ਼ਾ ਐਜ਼ it is ਮਿਲ ਰਿਹਾ ਹੈ। ਇਹ ਉੱਤੇ ਵੀ ਫੇਲ ਹੋ ਗਏ, ਭੈਣਾਂ ਦੇ ਨਾਲ ਹਜ਼ਾਰ ਰੁਪਏ ਵਾਲੇ ਮਾਮਲੇ 'ਚ ਵੀ ਇਹ ਫੇਲ ਹੋ ਗਏ। ਇਹ ਸਰਕਾਰ ਕਾਨੂੰਨ ਵਿਵਸਥਾ ਦੇ ਮਾਮਲੇ 'ਚ ਕਿਸੇ ਵੀ ਰਾਜ ਦੀ ਮੁੱਢਲੀ ਜ਼ਰੂਰਤ ਉਹਦਾ ਮੁੱਲਾਂਕਣ ਇਹ ਕੀਤਾ ਜਾਂਦਾ ਕਿ ਉੱਥੋਂ ਦੇ ਵਪਾਰੀ, ਉੱਥੋਂ ਦਾ ਸਮਾਨਿਆ ਜਨਮਾਨਸ, ਉੱਥੋਂ ਦੇ ਲੋਕੀ ਕਿਆ ਆਪਣੇ ਆਪ ਨੂੰ ਸੁਰੱਖਿਅਤ ਫੀਲ ਕਰਦੇ ਨੇ? ਅੱਜ ਅੱਜ ਕੀ ਹਾਲ ਹੈ? ਅਬੋਹਰ 'ਚ ਕੀ ਹੋਇਆ, ਮੋਗੇ 'ਚ ਕੀ ਹੋਇਆ, ਅੰਮ੍ਰਿਤਸਰ 'ਚ ਕੀ ਹੋਇਆ, ਕਿੰਨੀਆਂ ਕੁ ਘਟਨਾਵਾਂ ਸੁਣਾਈਏ? ਔਰ ਇਲਜ਼ਾਮ ਕੀ ਹੈ ਇਹਨਾਂ ਦਾ? ਕੀ ਆ? ਨਾਚ ਨਾ ਜਾਣੇ ਆਂਗਨ ਟੇਢਾ। ਸਰਕਾਰ ਖੁਦ ਚਲਾਣਾ ਨਹੀਂ ਆਂਦੀ, ਸਰਕਾਰ ਨਾ ਇਹਨਾਂ ਦੀ ਦਿਖਦੀ ਹੈ, ਕੇਵਲ ਸਰਕਸ ਕਰਦੇ ਪਏ ਨੇ। ਔਰ ਇਲਜ਼ਾਮ ਬੀਜੇਪੀ ਤੇ, ਕੋਈ ਵੀ ਗੱਲ ਹੋਈ ਨਾ, ਘੁਮਾ ਕੇ ਬੀਜੇਪੀ ਤੇ ਲੈਣੀ ਹੈ। ਬਿਸ਼ਨੋਈ ਤੁਹਾਡੇ ਕੋਲ ਰਹਿ ਕੇ ਗਿਆ ਜੇਲ੍ਹ 'ਚ, ਇੰਟਰਵਿਊ ਬੀਜੇਪੀ ਨੇ ਤੇ ਨਹੀਂ ਕਰਾਈ, ਉਹਦੀ ਜੇਲ੍ਹ ਤੋਂ ਇੰਟਰਵਿਊ ਹੋਈ ਹੈ, ਉਹਦੇ ਕੋਰਟ ਦੀ ਫਟਕਾਰ ਪਈ ਤੇ ਉਸ ਤੋਂ ਬਾਅਦ ਤੁਸੀਂ ਮੰਨਿਆ ਕਿ ਹਾਂ ਸਾਡੇ ਇੱਥੋਂ ਹੋਈ ਹੈ। ਇਸ ਕਰਕੇ ਇਹ ਸਰਕਾਰ ਬਹਾਨੇ ਮਾਰਨਾ ਬੰਦ ਕਰੇ ਔਰ ਬੀਜੇਪੀ ਪੂਰਾ ਸੰਗਠਨ, ਜਿੱਥੇ ਪਾਰਟੀ ਇਕਜੁੱਟਤਾ ਦੇ ਨਾਲ ਸਭ ਨੂੰ ਨਾਲ ਲੈ ਕੇ ਚੱਲਣਾ, ਸਭ ਦਾ ਕਾਰਜਕਰਤਾ ਦੀ ਨੂੰ ਕੰਮ ਦੇਣਾ ਔਰ ਉਹਦੇ ਦਾ ਸਨਮਾਨ ਕਰਨਾ, ਇਹਦਾ ਪੂਰਾ ਧਿਆਨ ਪਾਰਟੀ ਨੇ ਪਹਿਲਾਂ ਵੀ ਰੱਖਿਆ, ਹੁਣ ਵੀ ਰੱਖੇਗੀ। ਔਰ ਜਨਤਕ ਮੁੱਦੇ ਜਿਹੜੇ ਆ, ਚਾਹੇ ਉਹ ਲੈਂਡ ਪੂਲਿੰਗ ਦਾ ਮਾਮਲਾ ਹੋਏ, ਕੋਈ ਵੀ ਮਾਮਲਾ ਹੈ, ਭਾਰਤੀ ਜਨਤਾ ਪਾਰਟੀ ਪੂਰਾ ਬਚੇ ਹੋਏ ਸਮੇਂ ਦੇ ਅੰਦਰ ਸੜਕਾਂ ਤੇ ਸੰਘਰਸ਼ ਕਰਦੀ ਹੋਈ ਨਜ਼ਰ ਆਏਗੀ। ਔਰ ਮੈਂ ਇੱਕ ਗੱਲ ਦਾ ਯਕੀਨ ਦਿਲਾਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਕਿ ਪੰਜਾਬ ਦੇ ਲੋਕਾਂ ਨੂੰ ਕਾਂਗਰਸ 'ਚ ਵੀ ਕੁਝ ਨਹੀਂ ਦਿਖਦਾ, ਕਾਂਗਰਸ ਦੇ ਅੰਦਰ ਨੂੰ ਵੀ ਅਜਮਾਇਆ ਹੋਇਆ ਹੈ, ਆਮ ਆਦਮੀ ਪਾਰਟੀ ਵਾਲਾ ਵੀ ਭਾਂਡਾ ਫੁੱਟ ਚੁੱਕਿਆ ਹੈ। ਅਗਰ ਇਸ ਪੰਜਾਬ ਨੂੰ, ਬੀਜੇਪੀ ਨੂੰ ਤੇ ਪੰਜਾਬ ਦੀ ਜ਼ਰੂਰਤ ਹੈ ਹੀ ਹੈ, ਪਰ ਪੰਜਾਬ ਦੇ ਵਿਕਾਸ ਨੂੰ ਮੋਦੀ ਦੀ ਜ਼ਰੂਰਤ ਹੈ, ਪੰਜਾਬ ਦੇ ਅਮਨ ਸ਼ਾਂਤੀ ਭਾਈਚਾਰੇ ਨੂੰ ਮੋਦੀ ਦੀ ਜ਼ਰੂਰਤ ਹੈ। ਪੰਜਾਬ 'ਚ ਕਾਨੂੰਨ ਵਿਵਸਥਾ ਲਿਆਉਣ ਲਈ ਅੱਜ ਵੀ ਕਿਤੇ ਚਲੇ ਜਾਓ, ਜੋਗੀ ਦਾ ਉਦਾਹਰਨ ਦਿੱਤਾ ਜਾਂਦਾ ਹੈ। ਤੇ ਇਸ ਕਰਕੇ ਬੀਜੇਪੀ ਨਾਲ ਜੁੜੋ, ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਮੁੜ ਕੇ ਖੁਸ਼ਹਾਲੀ ਦੇ ਰਾਹ ਤੇ, ਵਿਕਾਸ ਦੇ ਰਾਹ ਤੇ ਲੈ ਕੇ ਜਾਏਗੀ। ਕੱਲ ਆਪਾਂ ਫਿਰ ਮਿਲਦੇ ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਵਾਂਗਾ ਫਾਰਮਲ ਤੌਰ ਤੇ। ਵੈਸੇ ਤਾਂ ਅਸੀਂ ਇਕੱਠੇ ਪਰਸੋਂ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਸੀਗੀ। ਜਿਸ ਤਰ੍ਹਾਂ ਸਾਰੇ ਮੁੱਦਿਆਂ ਤੇ ਅਸ਼ਵਨੀ ਜੀ ਨੇ ਗੱਲ ਰੱਖੀ ਹੈ, ਮਸਲਾ ਪੰਜਾਬ ਦਾ ਹੈ ਸਭ। ਅੱਜ ਪੰਜਾਬ ਨੂੰ ਕਿਸ ਤਰ੍ਹਾਂ ਬਚਾਉਣਾ ਹੈ, ਉਸ ਬਚਾਉਣ ਵਾਸਤੇ ਅੱਜ ਤੋਂ ਦੋ ਸਾਲ ਪਹਿਲਾਂ ਚਾਰ ਜੁਲਾਈ ਨੂੰ ਮੈਨੂੰ ਪ੍ਰਧਾਨ ਬਣਾਇਆ ਗਿਆ ਸੀਗਾ। ਗਿਆਰਾਂ ਜੁਲਾਈ ਨੂੰ ਆਪਾਂ ਇਸੇ ਅੱਜ ਦੋ ਸਾਲ ਤੇ ਦੋ ਦਿਨ ਹੋ ਗਏ ਸਰ। ਬਹੁਤ ਗਰਾਊਂਡ ਰਿਐਲਿਟੀਜ਼ ਬਹੁਤ ਚੇਂਜ ਹੋਈਆਂ ਸਰ। ਜਿਸ ਦਿਨ ਇੱਥੇ ਚਾਰਜ ਲਿਆ ਮੈਂ, ਉਸ ਦਿਨ ਮੈਂ ਗੱਲ ਇੱਕ ਕਹੀ ਸੀ ਵੀ ਛੋਟੇ ਭਾਈ ਵੱਡੇ ਭਾਈ ਵਾਲਾ ਜਿਹੜਾ ਕਨਸੈਪਟ ਉਹ ਖਤਮ ਕਰਾਂਗੇ। ਅੱਜ ਇੱਕ ਤਾਂ ਦੋ ਭਰਾ ਬੈਠੇ ਆ ਤੇ ਛੋਟੇ ਭਰਾ ਵੱਡੇ ਭਰਾ ਨਾਓ ਹੈਜ਼ ਕਨਵਰਟਡ ਇਨਟੂ ਇੱਕ ਤੇ ਇੱਕ ਗਿਆਰਾਂ। ਪਾਰਟੀ ਨੂੰ ਮਜ਼ਬੂਤ ਕਰਕੇ ਮੇਨ ਪਰਪਸ is ਸੱਤਾ ਨਹੀਂ ਸਭ, ਕੁਰਸੀ ਦਾ ਝਗੜਾ ਨਹੀਂ, ਝਗੜਾ ਪੰਜਾਬ ਦਾ ਸਭ। ਪੰਜਾਬ ਨੂੰ ਅਸੀਂ ਰੁਲਣ ਨਹੀਂ ਦੇਣਾ ਤੇ ਬਚਾਉਣਾ ਕਿਹਦੇ ਤੋਂ ਹੈ? ਹੁਣ ਅਸ਼ਵਨੀ ਜੀ ਨੇ ਗੱਲ ਕੀਤੀ ਵੀ ਲੋਕਾਂ ਨੂੰ ਕਾਂਗਰਸ ਦੇ ਅੰਦਰ ਕੁਝ ਦਿਸਦਾ ਨਹੀਂ। ਅਸ਼ਵਨੀ ਜੀ, ਉਹਨਾਂ ਦੇ ਵਿੱਚ ਕੋਈ ਹੋਵੇ ਤਾਂ ਦਿਸੇ, ਉਹ ਤਾਂ ਕੋਰੇ ਹੋਏ ਪਏ ਸਭ, ਉਹ ਤਾਂ ਗੋਡਿਆਂ ਪਰਨੇ ਦਿਸਦੇ ਹੀ ਨਹੀਂ। ਅਗਲਾ ਉੱਤੋਂ ਦੇਖਦਾ ਵੀ ਕਾਂਗਰਸ ਕਿਤੇ ਖੜੀ ਹੋਣੀ, ਉਹ ਤਾਂ ਪੈਰਾਂ 'ਚ ਪਈ ਹੈ ਸਭ, ਦਿਸੇ ਕੀ ਉਹਨਾਂ ਦਾ ਸਭ। ਇਸ ਕਰਕੇ ਲੋਕਾਂ ਨੂੰ ਅੱਜ ਇੱਕ ਮਜ਼ਬੂਤ ਲੀਡਰਸ਼ਿਪ ਦੀ ਜ਼ਰੂਰਤ ਹੈ ਸਾਹਿਬ, ਨੌਟੰਕੀ ਨਹੀਂ, ਇੱਥੇ ਸਰਕਾਰ ਚਾਹੀਦੀ ਹੈ। ਤੇ ਸਰਕਾਰ ਚਲਾਉਣ ਵਾਸਤੇ ਮੈਂ ਅੱਜ ਫੇਰ, ਕਿਉਂਕਿ ਕੱਲ੍ਹ ਫੇਰ ਅਸ਼ਵਨੀ ਤੁਹਾਨੂੰ ਮੁਖਾਤਬ ਹੋਣਗੇ, ਮੇਨ ਇੱਕ ਇਸ਼ੂ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਉਸ ਦਿਨ ਤੁਹਾਡੇ ਕਿਸੇ ਸਾਥੀ ਨੇ ਇਸ ਗੱਲ ਤੇ ਕੀਤਾ ਨਹੀਂ, ਆਈ ਰਿਪੀਟ ਅਗੇਨ, ਤੇ ਮੈਂ ਇਸ ਤੇ ਐਮਫੇਸਾਈਜ਼ ਕਰੂੰਗਾ। ਜਿਹੜੇ ਕਹਿੰਦੇ ਐ ਮੇਨ ਜਿਹੜੇ ਅਕਿਊਜ਼ਡ ਹੈ ਉਹ ਤਾਂ ਭੱਜ ਗਿਆ ਜੀ ਜਿਹਨੇ ਗੋਲੀ ਮਾਰੀ ਹੈ। ਅਬੋਹਰ ਕਾਂਡ ਦੀ ਅੱਜਕੱਲ੍ਹ ਚਰਚਾ ਚੱਲ ਰਹੀ ਹੈ ਸਭ, ਆਹ ਰੋਜ਼ ਹੋ ਰਿਹਾ ਹੈ। ਅਬੋਹਰ ਹੋਇਆ ਇਸ ਕਰਕੇ ਕਿਉਂਕਿ ਮੈਂ ਇੱਥੇ ਬੈਠਾ, ਬਾਰ-ਬਾਰ ਮੁੱਦਾ ਆ ਰਿਹਾ ਹੈ, ਪਰ ਮੁੱਦਾ ਇਕੱਲੇ ਅਬੋਹਰ ਦਾ ਨਹੀਂ, ਸਾਰੇ ਪੰਜਾਬ 'ਚ ਹੋ ਰਿਹਾ ਹੈ। ਤੇ ਪੰਜਾਬ ਦੇ ਅੰਦਰ ਅਬੋਹਰ ਦੇ ਅੰਦਰ ਜੋ ਘਟਨਾ ਵਾਪਰੀ ਹੈ ਸਾਹਿਬ, ਐਨਕਾਊਂਟਰ ਵਾਲਾ ਮਸਲਾ ਨਹੀਂ, ਮਸਲਾ ਹੈ ਜਿਹੜੇ ਐਕਸਟੋਰਸ਼ਨਿਸਟ ਹੈਗੇ, ਜਿਹੜੇ ਕੁੜਤੇ ਪਜਾਮੇ 'ਚ ਤੁਰੇ ਫਿਰਦੇ ਹੈ, ਚਿੱਟੇ ਕੁੜਤੇ ਪਜਾਮੇ ਪਾ ਕੇ ਲੀਡਰੀ ਦਾ ਭੇਸ ਬਣਾ ਕੇ ਫਿਰਦੇ ਹੈ, ਜਿਨ੍ਹਾਂ ਨੇ ਵਿਧਾਨ ਸਭਾ 'ਚ ਖੜੇ ਹੋ ਕੇ ਸ਼ਰਧਾਂਜਲੀਆਂ ਦਿੱਤੀਆਂ। ਮੈਂ with full authority, they are also no less extortionist ਸਾਹਿਬ। ਉਸ ਪਰਿਵਾਰ ਤੋਂ ਅੱਜ ਵੀ ਮਹੀਨਾ ਲੈਂਦੇ ਹੋ, ਜਿੰਨੇ ਕਹੋਗੇ ਓਨੇ ਨਾਂ ਗਿਣਾ ਦੂੰਗਾ ਮੈਂ। ਆ ਮੈਂ ਕੋਈ ਛੋਟਾ ਮੋਟਾ ਇਲਜ਼ਾਮ ਨਹੀਂ ਲਗਾ ਰਿਹਾ ਸਾਹਿਬ। ਗੋਲੀ ਮਾਰਨ ਵਾਲੇ ਤੇ ਮਾਰ ਗਏ, ਪਰ ਨਿਚੋੜਨ ਵਾਲੇ ਅਜੇ ਵੀ ਬੈਠੇ ਆ ਸਾਹਿਬ। ਇਸ ਕਰਕੇ ਪੰਜਾਬ ਨੂੰ ਲੋੜ ਹੈ ਸਾਹਿਬ, ਜਿਹੜੇ ਹੈ ਐਕਸਟੋਰਸ਼ਨਿਸਟ, ਜਿਹੜੇ ਗੈਂਗਸਟਰ ਹੈ, ਉਹ they have morphed into leaders.
ਅੱਜ ਤਾਈਂ ਤਾਂ ਕਹਿੰਦੇ ਸੀ ਵੀ ਗੈਂਗਸਟਰ ਨੂੰ ਲੀਡਰ ਇਸਤੇਮਾਲ ਕਰਦੇ ਐ, ਹੁਣ ਗੈਂਗਸਟਰ ਜਿਹੜੇ ਐ ਭੇਸ਼ ਬਦਲ ਕੇ, ਕੁੜਤਾ ਪਜਾਮਾ ਚਿੱਟਾ ਪਾ ਕੇ, ਲੋਕਾਂ ਦੇ ਵੋਟ ਲੈ ਕੇ ਅੱਜ ਇਹਨਾਂ ਨੂੰ ਲੁੱਟ ਰਹੇ ਐ ਸਭ, ਇੰਡਸਟਰੀਲਿਸਟ ਨੂੰ ਲੁੱਟ ਰਹੇ ਐ, ਜਿਹੜਾ ਵੀ ਵਪਾਰੀ ਉਹਨੂੰ ਲੁੱਟ ਰਹੇ। ਆਹ ਚਿੰਤਾ ਦਾ ਵਿਸ਼ਾ ਹੈ ਸਭ। ਇਹਨੂੰ ਨਕੇਲ ਉਦੋਂ ਪਊਗੀ। ਇੱਥੇ ਤਾਂ ਹਰ ਸ਼ਾਖ ਪੇਲੂ ਬੈਠਾ ਸਭ, ਕਿਹਦਾ ਕਿਹਦਾ ਮੈਂ ਨਾਂ ਤੁਹਾਨੂੰ ਗਿਣਾਊਂਗਾ? ਮੈਂ ਤਾਂ ਜਿਹੜਾ ਸਾਡੇ ਆਲਾ ਦੁਆਲਾ ਬੈਠਾ ਉਹ ਤਾਂ ਮੈਂ ਦੱਸ ਸਕਦਾ, ਜਿਹੜਾ ਬੋਰ ਦੇ ਆਲੇ ਦੁਆਲੇ ਉਹ ਉਹ ਸੁਵਰਮਾ ਪ੍ਰਧਾਨ ਨੂੰ ਨਿਚੋੜ ਰਿਹਾ, ਜੋਂਕ ਵਾਂਗੂ ਲੱਗੇ। ਇਸ ਕਰਕੇ ਪੰਜਾਬ ਨੂੰ ਅੱਜ ਲੋੜ ਹੈ ਅਮਨ ਸ਼ਾਂਤੀ ਦੀ। ਜਾਨ ਹੈ ਤਾਂ ਜਹਾਨ ਹੈ ਸਾਹਿਬ, ਬਾਕੀ ਗੱਲਾਂ ਸਾਰੀਆਂ ਝੂਠ ਹੈ, ਬਾਕੀਆਂ ਸਾਰੀਆਂ ਗੱਲਾਂ ਨਿਬੇੜ ਲਾਂਗੇ, ਪਹਿਲਾਂ ਅਮਨ ਸ਼ਾਂਤੀ ਬਹਾਲ ਕਰਾਂਗੇ ਤੇ ਉਹਦੇ ਕਰਨ ਵਾਸਤੇ ਸਾਨੂੰ ਇੱਕ ਮਜ਼ਬੂਤ ਲੀਡਰ ਦੀ ਲੋੜ ਹੈ। ਜੇ ਹਿੰਦੁਸਤਾਨ ਦੇ ਅੰਦਰ ਯੂਪੀ ਵਰਗਾ ਸੂਬਾ ਅਸੀਂ ਕੰਟਰੋਲ ਕਰ ਸਕਦੇ ਹਾਂ ਤਾਂ ਪੰਜਾਬ ਤਾਂ ਮੈਂ ਸਮਝਦਾ ਅਸੀਂ ਪੰਜਾਬ ਦੇ ਫਿਤਰਤ ਜਾਣਦੇ ਹਾਂ। ਲੋਕ ਇੱਥੇ ਜਦੋਂ ਖੜੇ ਹੋ ਗਏ ਤੇ ਨਕੇਲ ਪਾਵਾਂਗੇ। ਤੇ ਇਹਦੇ ਨਾਲ ਇੱਕ ਵਾਰੀ ਫੇਰ ਮੈਂ ਅਸ਼ਵਨੀ ਜੀ ਨੂੰ ਬਹੁਤ ਬਹੁਤ ਵਧਾਈ ਦੇਣਾ ਤੇ ਸਾਡੇ ਪਾਰਟੀ ਦੀ ਹਾਈ ਕਮਾਂਡ ਨੂੰ ਵੀ ਉਹਨਾਂ ਨੇ ਆਹ ਪੰਜਾਬ ਦੀ ਨਜ਼ਾਕਤ ਨੂੰ ਸਮਝ ਕੇ ਅੱਜ ਜ਼ਿੰਮੇਵਾਰੀ ਸੌਂਪੀ।